ਜਿੰਦਾਬਾਦ! ਅਰੁਣਾ ਚੌਧਰੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਅਸ਼ੋਕ ਚੌਧਰੀ ਜਿੰਦਾਬਾਦ! ਮੈਡਮ ਅਰੁਣਾ ਚੌਧਰੀ ਜਿੰਦਾਬਾਦ! ਕਾਂਗਰਸ ਪਾਰਟੀ।
ਵਿਧਾਇਕਾ ਅਰੁਨਾ ਚੌਧਰੀ ਨੂੰ ਹਲਕੇ ਅੰਦਰ ਚੋਣ ਪ੍ਰਚਾਰ ਦੌਰਾਨ ਮਿਲ ਰਿਹਾ ਮਹਿਲਾਵਾਂ ਵੱਲੋਂ ਭਰਪੂਰ ਸਮਰਥਨ। ਮਹਿਲਾਵਾਂ ਨੇ ਚੋਣ ਪ੍ਰਚਾਰ ਦੌਰਾਨ ਲਗਾਏ ਅਰੁਨਾ ਚੌਧਰੀ ਜਿੰਦਾਬਾਦ ਦੇ ਨਾਅਰੇ। ਗਰੀਬਾਂ ਦੀ ਅਤੇ ਲੋੜਵੰਦਾਂ ਦੀ ਮਦਦ ਕਰਨ ਵਾਲੀ ਹਲਕੇ ਦੀ ਵਿਧਾਇਕਾ ਅਰੁਨਾ ਚੌਧਰੀ ਨੂੰ ਪਿੰਡਾਂ 'ਚ ਚੋਣ ਪ੍ਰਚਾਰ ਦੌਰਾਨ ਖਾਸ ਕਰਕੇ ਮਹਿਲਾਵਾਂ ਵੱਲੋਂ ਪੂਰਾ ਪਿਆਰ ਮਿਲ ਰਿਹਾ ਹੈ। ਵੱਖ-ਵੱਖ ਪਿੰਡਾਂ 'ਚ ਜਦੋਂ ਹੀ ਵਿਧਾਇਕਾ ਅਰੁਨਾ ਚੌਧਰੀ ਪ੍ਰਚਾਰ ਕਰਨ ਪਹੁੰਚਦੇ ਹਨ ਤਾਂ ਮਹਿਲਾਵਾਂ ਦਾ ਵੱਡਾ ਇਕੱਠ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਅਤੇ ਸਤਿਕਾਰ ਦਿੰਦਾ ਨਜ਼ਰ ਆ ਰਿਹਾ ਹੈ। ਮਹਿਲਾਵਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਰੁਨਾ ਚੌਧਰੀ ਗਰੀਬਾਂ ਦੀ ਅਤੇ ਲੋੜਵੰਦਾਂ ਦੀ ਮਦਦ ਕਰਦੇ ਹਨ, ਜਿਸ ਕਰਕੇ ਮਹਿਲਾਵਾਂ ਵੀ ਅਰੁਨਾ ਚੌਧਰੀ ਦੇ ਨਾਲ ਚੱਟਾਨ ਵਾਂਗ ਖੜੀਆਂ ਹਨ। ਚੋਣ ਪ੍ਰਚਾਰ ਦੌਰਾਨ ਪਿੰਡ-ਪਿੰਡ 'ਚ ਮਹਿਲਾਵਾਂ ਅਰੁਨਾ ਚੌਧਰੀ ਦੇ ਹੱਕ 'ਚ ਜਿੰਦਾਬਾਦ ਦੇ ਨਾਅਰੇ ਲਗਾਉਂਦੀਆਂ ਵੀ ਵੇਖੀਆਂ ਜਾ ਰਹੀਆਂ ਹਨ।
ਅਰੁਨਾ ਚੌਧਰੀ ਜਿੰਦਾਬਾਦ! ਅਰੁਨਾ ਚੌਧਰੀ ਜਿੰਦਾਬਾਦ!